ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਮਹਾਰਾਜ ਪਿਆਰੇ ਬਾਬਾ ਈਸ਼ਰ ਸਿੰਘ ਜੀ ਨਾਲ ਸਰਕਲ ਰਾਮ ਜਗਰਾਉਂ ਵਾਲਿਆਂ ਦੀ ਜਨਮ ਸਾਖੀ ਸੁਣਾਉਣ ਜਾ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰੇ ਊਧਮ ਧੂਰ ਸਾਧੂ ਕੀ ਤਾਈ। ਸਾਖੀ ਪੰਡਤ ਦੀ ਗੜਬੀ। ਜਦੋਂ ਬਾਬਾ ਜੀ ਨੇ ਪੰਡਤ ਦੀ ਗੜਬੀ ਦੁੱਧ ਸਣੇ ਗੰਗਾ ਵਿੱਚ ਸੁੱਟ ਦਿੱਤੀ ਤਾਂ ਪੰਡਤ ਉਦਾਸ ਹੋ ਕੇ ਕਹਿੰਦਾ ਹੈ, ਜੀ ਮੇਰਾ ਨੁਕਸਾਨ ਹੋ ਗਿਆ। ਉਸ ਸਮੇਂ ਦੀ ਕਵਿਤਾ ਇਸ ਪ੍ਰਕਾਰ ਹੈ। ਮਾਲਿਕ ਜੋ ਮੇਰੇ ਚੋਜੀ ਚੋਜ ਦਿਖਾਉਂਦੇ, ਗੰਗਾ ਦੇ ਤਾਈਂ ਕੈਸੇ ਭੋਗ ਲਵਾਉਂਦੇ। ਪੰਡਤ ਤੋਂ ਫੜ ਕੇ ਗੜਬੀ ਵਿੱਚ ਰੜਾਉਂਦੇ, ਬਾਬਾ ਜੀ ਪੰਡਤ ਤਾਈਂ ਕਹਿੰਦੇ ਸੁਣਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡਿਆਂ ਦੇ ਵਿੱਚ ਪਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡਿਆਂ ਦੇ ਵਿੱਚ ਪਾ ਕੇ ਤੇ। ਦੇਖੀ ਜਾ ਗੜਬੀ ਸੁੱਟੀ ਪੰਡਤ ਘਬਰਾਇਆ ਹੈ, ਮੇਰੀ ਤਾਂ ਗੜਬੀ ਖੋਤੀ ਰੌਲਾ ਇਹ ਪਾਇਆ ਹੈ। ਗੜਬੀ ਨੂੰ ਗੰਗਾ ਦੇ ਵਿੱਚ ਕਾਹਤੋਂ ਰੜਾਇਆ ਹੈ, ਮੇਰਾ ਨੁਕਸਾਨ ਹੋ ਗਿਆ ਲੈਣਾ ਸੀ ਦਾਨ ਜੋ। ਮੇਰੀ ਜੋ ਗੜਬੀ ਰੋੜੀ ਦੇਵੋ ਜਜਮਾਨ ਜੀ, ਮੇਰੀ ਜੋ ਗੜਬੀ ਰੋੜੀ ਦੇਵੋ ਜਜਮਾਨ ਜੀ। ਸੋਚੋ ਕੁਝ ਮਨ ਦੇ ਅੰਦਰ ਰੌਲਾ ਨਾ ਪਾਓ ਜੀ, ਆਪੇ ਤੁਸੀਂ ਕਿਹਾ ਪੰਡਤ ਜੀ ਭੋਗ ਲਵਾਓ ਜੀ। ਗੰਗਾ ਜੋ ਮਾਤਾ ਤਾਈਂ ਦੁੱਧ ਛਕਾਓ ਜੀ, ਗੜਬੀ ਫੜਾਈ ਸਾਨੂੰ ਕਿੱਥੇ ਤੈਂ ਆ ਕੇ ਤੇ, ਕਿੱਥੋਂ ਤੇ ਆ ਕੇ ਤੇ। ਚਾਹੀਦਾ ਭੋਗ ਲਵਾਉਣਾ ਭਾਂਡਿਆਂ ਦੇ ਵਿੱਚ ਪਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡਿਆਂ ਦੇ ਵਿੱਚ ਪਾ ਕੇ ਤੇ।
ਜਿਤਨੇ ਵੀ ਗੰਗਾ ਤਾਈਂ ਭੋਗ ਲਵਾਉਂਦੇ ਏ, ਬੰਨ੍ਹ ਕੇ ਤੇ ਧਾਰ ਦੁੱਧ ਦੀ ਗੰਗਾ ਵਿੱਚ ਪਾਉਂਦੇ ਏ। ਗੜਵੀ ਗਲਾਸ ਕੌਲੀਆਂ ਵਿੱਚ ਨਾ ਰੜਾਉਂਦੇ ਏ। ਤੁਹਾਡੇ ਮੈਂ ਵੱਲ ਦੇਖ ਕੇ ਹੋ ਗਿਆ ਹੈਰਾਨ ਜੀ। ਮੇਰੀ ਜੋ ਗੜਵੀ ਰੋੜ੍ਹੀ, ਮੇਰੀ ਜੋ ਗੜਵੀ ਰੋੜ੍ਹੀ, ਮੋੜੋ ਜਜਮਾਨ ਜੀ। ਮੇਰੀ ਜੋ ਗੜਵੀ ਰੋੜ੍ਹੀ, ਮੋੜੋ ਜਜਮਾਨ ਜੀ। 15 ਸਰਾਧ ਜਿਹੜੇ ਅੱਸੂ ਵਿੱਚ ਆਉਂਦੇ ਏ, ਜਜਮਾਨ ਲਿਜਾ ਕੇ ਤੁਹਾਨੂੰ ਨਿਉਂਦੇ ਛਕਾਉਂਦੇ ਏ। ਪੰਡਤ ਜੀ ਖੀਰਾਂ ਉਦੋਂ ਕਾਹਦੇ ਵਿੱਚ ਪਾਉਂਦੇ, ਰੱਖਦੇ ਤੁਹਾਡੇ ਅੱਗੇ ਥਾਲ ਸਜਾ ਕੇ ਤੇ। ਚਾਹੀਦਾ ਭੋਗ ਲਵਾਉਣਾ ਭਾਂਡਿਆਂ ਦੇ ਵਿੱਚ ਪਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡਿਆਂ ਦੇ ਵਿੱਚ ਪਾ ਕੇ ਤੇ। 15 ਸਰਾਧ ਜਿਹੜੇ ਅੱਸੂ ਵਿੱਚ ਆਉਂਦੇ ਨੇ, ਸਾਨੂੰ ਤਾਂ ਖੀਰਾਂ ਉਦੋਂ ਥਾਲਾਂ ਵਿੱਚ ਪਾਉਂਦੇ ਨੇ। ਪੱਤਰਾਂ ਦੇ ਤਾਈਂ ਉਦੋਂ ਭੋਗ ਲਵਾਉਂਦੇ ਨੇ, ਪਿੱਤਰਾਂ ਨਿਮਤ ਜਦੋਂ ਕਰਦੇ ਏ ਦਾਨ ਜੀ। ਮੇਰੀ ਜੋ ਗੜਵੀ ਰੋੜ੍ਹੀ, ਮੋੜੋ ਜਜਮਾਨ ਜੀ। ਮੇਰੀ ਜੋ ਗੜਵੀ ਰੋੜ੍ਹੀ, ਮੋੜੋ ਜਜਮਾਨ ਜੀ। ਪੰਡਤ ਜੀ, ਗੰਗਾ ਨਾਲ ਤੁਹਾਡਾ ਕੀ ਪਿਆਰ ਨੀ, ਭੋਗ ਲਵਾਉਣ ਦੀ ਜਾਂ ਤਾਂ ਤੁਹਾਨੂੰ ਕੋਈ ਸਾਰ ਨੀ। ਤਾਂ ਹੀ ਹੁਣ ਤੱਕ ਤੁਸਾਂ ਤੋਂ ਗੰਗਾ ਹੋਈ ਜਾਰ ਨੀ। ਰਵਿਦਾਸ ਦੀ ਦਮੜੀ ਲੈ ਲਈ ਹੱਥ ਵਧਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਦੇ ਵਿੱਚ ਪਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਦੇ ਵਿੱਚ ਪਾ ਕੇ ਤੇ। ਸਾਨੂੰ ਤਾਂ ਗੰਗਾ ਮਾਤਾ ਬਹੁਤ ਪਿਆਰੀ ਹੈ, ਸਾਰੀ ਤਾਂ ਉਮਰ ਅਸੀਂ ਇੱਥੇ ਗੁਜ਼ਾਰੀ ਐ। ਇਸ ਦੇ ਤਾਂ ਉੱਪਰ ਸਾਰੀ ਸਾਡੀ ਰੁਜ਼ਗਾਰੀ ਐ।
ਗੰਗਾ ਦਾ ਦਿੱਤਾ ਸਾਰੇ ਪੰਡਤ ਨੇ ਹੈ ਖਾਣ ਜੀ। ਗੰਗਾ ਦਾ ਦਿੱਤਾ ਸਾਰੇ ਪੰਡਤ ਹੈ ਖਾਣ ਜੀ। ਮੇਰੀ ਜੋ ਗੜਬੀ ਰੋੜ੍ਹੀ ਮੋੜੋ ਜਜਮਾਨ ਜੀ। ਮੇਰੀ ਜੋ ਗੜਬੀ ਰੋੜ੍ਹੀ ਮੋੜੋ ਜਜਮਾਨ ਜੀ। ਗੰਗਾ ਦੇ ਉੱਪਰ ਜੇਕਰ ਐਨਾ ਵਿਸ਼ਵਾਸ ਹੈ, ਇੰਨਾ ਫਿਰ ਕਿਉਂ ਪੰਡਤ ਜੀ ਹੋਏ ਉਦਾਸ ਹੈ? ਪਹੁੰਚ ਗਈ ਗੜਬੀ ਤੁਹਾਡੀ ਗੰਗਾ ਦੇ ਪਾਸ ਹੈ। ਆਪਾਂ ਕੀ ਕਰਨੀ ਗੜਬੀ ਵਾਪਸ ਮੰਗਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਦੇ ਵਿੱਚ ਪਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਦੇ ਵਿੱਚ ਪਾ ਕੇ ਤੇ। ਪੰਡਤ ਹੈ ਫੇਰ ਬੋਲਦਾ ਮੂੰਹੋਂ ਗੱਲ ਕਹਿ ਕੇ ਤੇ, ਦਿਲੋਂ ਨਿਰਾਸ਼ਾ ਹੋ ਕੇ ਹੌਕਾ ਜਿਹਾ ਲੈ ਕੇ ਤੇ, ਜੋੜਿਆ ਮੈਂ ਪੈਸਾ ਪੈਸਾ ਗੰਗਾ ਤੇ ਰਹਿ ਕੇ ਤੇ, ਐਨਾ ਤਾਂ ਝੱਲਣਾ ਔਖਾ ਮੈਨੂੰ ਨੁਕਸਾਨ ਜੀ। ਮੇਰੀ ਜੋ ਗੜਬੀ ਰੋੜ੍ਹੀ ਮੋੜੋ ਜਜਮਾਨ ਜੀ। ਮੇਰੀ ਜੋ ਗੜਬੀ ਰੋੜ੍ਹੀ ਮੋੜੋ ਜਜਮਾਨ ਜੀ। ਬਾਬਾ ਜੀ ਤੱਕਣ ਲੱਗੇ ਨਾਲ ਪਿਆਰ ਦੇ, ਮਿਹਰ ਦੇ ਨਾਲ ਤੱਕਿਆ ਵੱਲ ਸਰਦਾਰ ਦੇ। ਪੰਡਤ ਨੂੰ ਚੜ੍ਹਿਆ ਗੁੱਸਾ ਸਾਰਾ ਉਤਾਰ ਦੇ। ਗੁਰਦਿਆਲ ਸਿੰਘ ਟੇਕੇ ਮੱਥਾ ਸੀਸ ਝੁਕਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਦੇ ਵਿੱਚ ਪਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਵਿੱਚ ਪਾ ਕੇ। ਪੰਡਤ ਹੈ ਫੇਰ ਬੋਲਦਾ ਗੁੱਸਾ ਨਾ ਕੋਈ ਏ, ਮੇਰੀ ਜੋ ਗੜਬੀ ਤੁਸੀਂ ਗੰਗਾ ਵਿੱਚ ਖੋਈ ਏ। ਇਹੋ ਜਿਹੀ ਮੇਰੇ ਨਾਲ ਕਦੇ ਨਾ ਹੋਈ ਏ। ਤੁਹਾਡੇ ਮੈਂ ਵੱਲ ਤੱਕ ਕੇ ਹੋ ਗਿਆ ਹੈਰਾਨ ਜੀ। ਮੇਰੀ ਜੋ ਗੜਬੀ ਰੋੜ੍ਹੀ ਮੋੜੋ ਜਜਮਾਨ ਜੀ। ਮੇਰੀ ਜੋ ਗੜਬੀ ਰੋੜ੍ਹੀ ਮੋੜੋ ਜਜਮਾਨ ਜੀ।
ਆਇਆ ਨਾ ਗੰਗਾ ਉੱਤੇ ਤੈਨੂੰ ਅਤਵਾਰ ਜੀ। ਇੰਨੇ ਦੀ ਗੜਬੀ ਪੰਡਤ ਪੁੱਛੇ ਸਰਦਾਰ ਜੀ, ਕਿੰਨੇ ਦੀ ਗੜਬੀ ਪੰਡਤ ਪੁੱਛੇ ਸਰਦਾਰ ਜੀ। ਇੱਕ ਦੀਆਂ ਗੜਬੀਆਂ ਤੈਨੂੰ ਦੇਈਏ ਅਸੀਂ ਚਾਰ ਜੀ, ਹੁਣੇ ਬਾਜ਼ਾਰ ਵਿੱਚੋਂ ਦੇਈਏ ਲਿਆ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਵਿੱਚ ਪਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਵਿੱਚ ਪਾ ਕੇ ਤੇ। ਪੰਡਤ ਨੇ ਬੋਲ ਜਵਾਨੋ ਇਹ ਸੁਣਾਇਆ ਜੀ, ਪਿੱਤਲ ਦਾ ਗੜਬੀ ਮਹਿੰਗੀ ਅੱਜ ਹੀ ਲੈ ਆਇਆ ਜੀ। ਪੰਜਾਂ ਦੀ ਗੜਬੀ ਮੇਰੀ ਦੁੱਧ ਵੀ ਵਿੱਚ ਪਾਇਆ ਜੀ, ਪੰਜਾਂ ਤੋਂ ਉੱਤੇ ਮੇਰਾ ਹੋ ਗਿਆ ਨੁਕਸਾਨ ਜੀ। ਮੇਰੀ ਜੋ ਗੜਬੀ ਰੋੜੀ ਮੋੜੋ ਜਵਾਨ ਜੀ, ਮੇਰੀ ਜੋ ਗੜਬੀ ਰੋੜੀ ਮੋੜੋ ਜਵਾਨ ਜੀ। ਬਾਬਾ ਜੀ ਦੇ ਇਸ਼ਾਰੇ ਤਾਈਂ ਸਮਝਿਆ ਸਰਦਾਰ ਜੀ, ਪੰਜ ਪੰਜ ਦੇ ਨੋਟ ਕੱਢ ਕੇ ਦੇ ਦਿੱਤੇ ਹੈ ਚਾਰ ਜੀ। ਦਿੱਤੇ ਵੀ ਨਗਦ ਰੁਪਈਏ ਨਹੀਂ ਉਧਾਰ ਜੀ। ਇੱਕ ਦੀਆਂ ਚਾਰ ਗੜਬੀਆਂ ਲੈ ਲਈ ਤੂੰ ਜਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਵਿੱਚ ਪਾ ਕੇ ਤੇ, ਚਾਹੀਦਾ ਭੋਗ ਲਵਾਉਣਾ ਭਾਂਡੇ ਵਿੱਚ ਪਾ ਕੇ ਤੇ। ਹੋ ਗਏ ਹੈ ਖੁਸ਼ ਪੰਡਤ ਜੀ ਮਾਇਆ ਨੂੰ ਲੈ ਕੇ ਤੇ, ਬਾਬਾ ਜੀ ਨੂੰ ਟੇਕਿਆ ਮੱਥਾ ਚਰਨਾਂ ਤੇ ਢਹਿ ਕੇ ਤੇ। ਦਿੰਦਾ ਅਸੀਸਾਂ ਪੰਡਤ ਮੁਖ ਚੋਂ ਇਹ ਕਹਿ ਕੇ ਤੇ, ਤੁਸੀਂ ਤਾਂ ਦੁਨੀਆ ਤਾਰਨ ਆਏ ਭਗਵਾਨ ਜੀ। ਹੋ ਗਏ ਖੁਸ਼ ਪੰਡਤ ਜੀ ਲੈ ਕੇ ਤੇ ਦਾਨ ਜੀ। ਪੰਡਤ ਨੂੰ ਚੜ੍ਹੀਆਂ ਖੁਸ਼ੀਆਂ, ਹੋ ਗਏ ਖੁਸ਼ ਪੰਡਤ ਲੈ ਕੇ ਦਾਨ ਜੀ। ਪੰਡਤ ਨੂੰ ਚੜ੍ਹੀਆਂ ਖੁਸ਼ੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਬਾਬਾ ਜੀ ਪੰਡਤ ਨੂੰ ਖੁਸ਼ ਕਰਕੇ ਇੱਕ ਰਾਤ ਇਲਾਹਾਬਾਦ ਕੱਟ ਕੇ ਅੱਗੇ ਰਾਣੀਗੰਜ ਹੁੰਦੇ ਹੋਏ 8/1/58 ਨੂੰ ਕਲਕੱਤੇ ਜਾ ਪਹੁੰਚੇ। ਰਿਹਾਇਸ਼ ਪਹਿਲਾਂ ਵਾਲੀ ਜਗ੍ਹਾ ਹੀ ਕੀਤੀ ਗਈ। ਬਾਬਾ ਜੀ ਦਾ ਆਸਣ ਆਨੰਦ ਭਵਨ ਸੇਠ ਜਾਨੀ ਦੀ ਕੋਠੀ ਤੇ ਲਾਇਆ ਗਿਆ। ਦੀਵਾਨ ਪੱਦੋ ਪੱਥਰ ਜੱਗੋ ਬਾਜ਼ਾਰ ਭਵਾਨੀਪੁਰ ਖਾਲਸਾ ਹਾਈ ਸਕੂਲ ਵਿਖੇ ਲੱਗਦੇ ਰਹੇ। ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਣ ਲੱਗਿਆ। ਹਰ ਐਤਵਾਰ ਨੂੰ ਅੰਮ੍ਰਿਤ ਛਕ ਕੇ ਸੰਗਤਾਂ ਲਾਭ ਉਠਾਉਣ ਲੱਗੀਆਂ। ਇੱਕ ਦਿਨ ਗੁਰਦੁਆਰਾ ਜਗਤ ਸੁਧਾਰ ਦੀ ਕਮੇਟੀ ਨੇ ਬੇਨਤੀ ਕੀਤੀ ਕਿ ਬਾਬਾ ਜੀ, ਕਿਰਪਾ ਕਰਕੇ ਸਾਨੂੰ ਵੀ ਟਾਈਮ ਦੇਵੋ। ਬਾਬਾ ਜੀ ਨੇ 28/1/58 ਨੂੰ ਗੁਰਦੁਆਰਾ ਜਗਤ ਸੁਧਾਰ ਟਾਈਮ ਦਿੱਤਾ। ਸੰਗਤਾਂ ਨੇ ਕੀਰਤਨ ਸੁਣ ਕੇ ਲਾਭ ਉਠਾਇਆ। ਇਸੇ ਦਿਨ ਹੀ ਰੋਜ਼ ਦੇ ਦੀਵਾਨਾਂ ਦੀ ਜਗ੍ਹਾ ਭਾਰੀ ਗਿਣਤੀ ਵਿੱਚ ਅੰਮ੍ਰਿਤ ਛਕਾਇਆ ਗਿਆ। ਕਈ ਪ੍ਰੇਮੀਆਂ ਦੀ ਬੇਨਤੀ ਤੇ ਬਾਬਾ ਜੀ ਸੁੰਦਰ ਬਾਗ ਵਿੱਚ ਗਏ, ਜਿੱਥੇ ਬਾਬਾ ਗੁਰਦਿੱਤਾ ਜੀ ਯਾਦਗਾਰ ਬਣੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਾਖੀ ਪੰਡਤ ਰਾਮ ਸਰੂਪ ਦੀ। ਜਿਸ ਵੇਲੇ ਬਾਬਾ ਜੀ ਕਲਕੱਤੇ ਦੀਵਾਨ ਲੱਗ ਰਹੇ ਸਨ ਤਾਂ ਬਾਬਾ ਜੀ ਨੇ ਮਹਿਮਾ ਅਤਰ ਦੀ ਖੁਸ਼ਬੂ ਵਾਂਗ ਦੂਰ ਦੂਰ ਤੱਕ ਫੈਲ ਗਈ। ਦੂਰ ਤੱਕ ਅਖਬਾਰਾਂ ਵਿੱਚ ਖਬਰਾਂ ਪੜ੍ਹੀਆਂ ਜਾਣ ਲੱਗੀਆਂ। ਪਟਨਾ ਸਾਹਿਬ ਦੇ ਪੰਡਤ ਇੱਥੇ ਆ ਕੇ ਬਚਨ ਸੁਣਨ ਲੱਗੇ। ਇੱਕ ਦੋ ਦਿਨ ਕਰਤਾਰ ਸਿੰਘ ਰਠੌਰ ਦੇ ਕੋਲ ਠਹਿਰ ਰੱਖੀ। ਬਾਬਾ ਜੀ ਨੇ ਇੱਕ ਦਿਨ ਬਚਨ ਕੀਤੇ ਕਿ ਭਾਈ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਪ੍ਰਗਟ ਗੁਰਾਂ ਦੀ ਦੇਹ ਮੰਨ ਕੇ ਕਰਨੀ ਚਾਹੀਦੀ ਹੈ। ਛੋਟੇ ਪੀੜ੍ਹਾ ਸਾਹਿਬ ਤੇ ਗੁਰੂ ਸਾਹਿਬ ਬਿਰਾਜਮਾਨ ਨਹੀਂ ਕਰਨੇ ਚਾਹੀਦੇ। ਸਤਿਗੁਰਾਂ ਵਾਸਤੇ ਸੋਹਣੇ ਪਲੰਘ ਅਤੇ ਰੁਮਾਲੇ ਸੋਹਣੇ ਪਾਉਣੇ ਚਾਹੀਦੇ ਹਨ। ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ। ਇਹ ਬਚਨ ਸੁਣ ਕੇ ਰਾਮ ਸਰੂਪ ਦੇ ਅੱਖਾਂ ਵਿੱਚੋਂ ਜਲ ਵਹਿ ਤੁਰਿਆ। ਇਸ ਨੂੰ ਦੇਖ ਕੇ ਕਰਤਾਰ ਸਿੰਘ ਰਠੌਰ ਨੇ ਕਿਹਾ ਕਿ ਰਾਮ ਸਰੂਪ, ਤੂੰ ਸਾਡੇ ਨਾਲੋਂ ਵੀ ਅੱਗੇ ਲੰਘ ਗਿਆ ਹੈ। ਤੇਰਾ ਗੁਰੂ ਨਾਲ ਕਿੰਨਾ ਪਿਆਰ ਹੈ, ਪਿਆਰ ਵਿੱਚ ਰੋਈ ਜਾਂਦਾ ਹੈ। ਰਾਮ ਸਰੂਪ ਕਹਿੰਦਾ ਹੈ, ਮੈਂ ਰੋਂਦਾ ਤਾਂ ਹਾਂ ਕਿ ਪਟਨਾ ਸਾਹਿਬ ਗੁਰਦੁਆਰੇ ਮੈਂ ਆਪ ਦੇ ਅੱਖੀਂ ਵੇਖਦਾ ਹਾਂ, ਇੱਕ ਛੋਟੇ ਜਿਹੇ ਪੀੜ੍ਹੇ 'ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੁੰਦੇ ਹਨ ਅਤੇ ਰਾਤ ਨੂੰ ਵੀ ਉਸੇ 'ਤੇ ਹੀ ਬਿਰਾਜਮਾਨ ਕੀਤੇ ਜਾਂਦੇ ਹਨ। ਬੜੇ ਦੁੱਖ ਵਾਲੀ ਗੱਲ ਹੈ। ਮੈਂ ਅੱਜ ਹੀ ਵਾਪਸ ਜਾਂਦਾ ਹਾਂ। ਸਭ ਤੋਂ ਪਹਿਲਾਂ ਮੈਂ ਇਹ ਕੰਮ ਕਰਕੇ ਵਾਪਸ ਆਵਾਂਗਾ। ਪੰਡਤ ਜੀ ਵਾਪਸ ਪਟਨਾ ਸਾਹਿਬ ਪਹੁੰਚੇ। ਆਪਣੇ ਨਿਤਨੇਮ ਅਨੁਸਾਰ ਸ਼ਾਮ ਦੇ ਟਾਈਮ ਬਾਲ ਲੀਲਾ ਗੁਰਦੁਆਰਾ ਸਾਹਿਬ ਜਾ ਮੱਥਾ ਟੇਕਿਆ। ਜਦੋਂ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਪੀੜ੍ਹੇ 'ਤੇ ਬਿਰਾਜਮਾਨ ਕੀਤੇ ਤਾਂ ਪੰਡਤ ਜੀ ਨੇ ਉੱਥੋਂ ਦੇ ਗ੍ਰੰਥੀ ਗਿਆਨੀ ਬਲਬੀਰ ਸਿੰਘ ਵੇਦਾਂਤੀ ਨਾਲ ਗੱਲਬਾਤ ਕੀਤੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਸੋਹਣਾ ਪਲੰਘ ਅਤੇ ਬਿਸਤਰਾ ਚਾਹੀਦਾ ਹੈ, ਤੁਸੀਂ ਹੁਕਮ ਕਰੋ ਤਾਂ ਮੈਂ ਬਣਾ ਕੇ ਲਿਆਉਂਦਾ ਹਾਂ। ਤਾਂ ਭਾਈ ਬਲਬੀਰ ਸਿੰਘ ਜੀ ਬਹੁਤ ਖੁਸ਼ ਹੋਏ ਅਤੇ ਗਲਵੱਕੜੀ ਵਿੱਚ ਲੈ ਕੇ ਕਹਿਣ ਲੱਗੇ, ਇਹ ਤੂੰ ਬਹੁਤ ਚੰਗਾ ਸੋਚਿਆ ਹੈ, ਆਪਾਂ ਕੱਲ੍ਹ ਨੂੰ ਹੀ ਸਤਿਗੁਰਾਂ ਵਾਸਤੇ ਪਲੰਘ ਅਤੇ ਬਿਸਤਰਾ ਲੈ ਆਉਂਦੇ ਹਾਂ। ਪੰਡਤ ਜੀ ਨੇ ਬੇਨਤੀ ਕੀਤੀ, ਇਹ ਸੇਵਾ ਦਾਸ ਨੂੰ ਬਖਸ਼ੋ। ਤਾਂ ਗੁਰੂ ਗ੍ਰੰਥ ਤਾਂ ਗ੍ਰੰਥੀ ਸਾਹਿਬ ਨੇ ਹਾਂ ਕਰ ਦਿੱਤੀ। ਰਾਮ ਸਰੂਪ ਨੇ ਸੋਹਣਾ ਪਲੰਘ, ਬਿਸਤਰਾ ਤੇ ਸੋਹਣਾ ਰੁਮਾਲਾ ਗੁਰੂ ਸਾਹਿਬ ਵਾਸਤੇ ਲੈ ਆਂਦਾ। ਗ੍ਰੰਥੀ ਸਿੰਘ ਬਹੁਤ ਖੁਸ਼ ਹੋਏ। ਗੁਰੂ ਸਾਹਿਬ ਨੂੰ ਪਲੰਘ ਤੇ ਬਿਰਾਜਮਾਨ ਕੀਤਾ ਗਿਆ। ਇਤਨੀ ਸੇਵਾ ਕਰਕੇ ਰਾਮ ਸਰੂਪ ਫਿਰ ਕਲਕੱਤੇ ਮੁੜ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।